ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਇੱਥੇ ਚੰਡੀਗੜ੍ਹ ਪ੍ਰੈਸ ਕਲੱਬ ਵਿੱਚ ਪਹੁੰਚੇ ਹੋ। ਅੱਜ ਦਾ ਜੋ ਮੁੱਖ ਵਿਸ਼ਾ ਸਾਡੇ ਪ੍ਰੈਸ ਕਾਨਫਰੰਸ ਦਾ, ਉਹ ਇਹ ਹੈ ਕਿ ਆਪ ਜੀ ਨੂੰ ਪਤਾ ਹੈ ਕਿ ਕਈ ਦਿਨਾਂ ਤੋਂ ਲਗਾਤਾਰ ਜਿਹੜੇ ਆਪਣੇ ਆਪ ਨੂੰ ਸ਼੍ਰੋਮਣੀ ਅਕਾਲੀ ਦਲ ਅਤੇ ਬਾਗੀ ਧੜਾ ਕਹਾਉਂਦੇ ਨੇ, ਇਹਨਾਂ ਦੋਵਾਂ ਧਿਰਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਪਹਿਲਾਂ ਬਾਗੀ ਧੜੇ ਨੇ ਪੱਤਰ ਲਿਖ ਕੇ ਦਿੱਤਾ ਤੇ ਆਪਣੇ ਗੁਨਾਹ ਕਬੂਲ ਕੀਤੇ ਤੇ ਨਾਲ ਹੀ ਸੁਖਬੀਰ ਸਿੰਘ ਬਾਦਲ ਤੇ ਵੀ ਇਹਨਾਂ ਨੇ ਕਿਹਾ ਵੀ ਇਹ ਪਾਰਟੀ ਪ੍ਰਧਾਨ ਜਿਹੜਾ ਉਹਦੀ ਪ੍ਰਧਾਨਗੀ ਵਿੱਚ ਇਹ ਜਿਹੜਾ ਸਾਰਾ ਕੁਝ ਹੋਇਆ ਤੇ ਅਸੀਂ ਆਪਣੇ ਗੁਨਾਹ ਕਬੂਲ ਕਰਦੇ ਹਾਂ ਤੇ ਸਾਨੂੰ ਜੋ ਵੀ ਸਜ਼ਾ ਦਿੱਤੀ ਜਾਏਗੀ ਅਸੀਂ ਮੰਨਾਂਗੇ। ਇਸੇ ਤਰ੍ਹਾਂ ਫਿਰ ਬਾਅਦ ਦੇ ਵਿੱਚ ਜਦੋਂ ਸੁਖਬੀਰ ਸਿੰਘ ਬਾਦਲ ਦੇ ਕੋਲ ਦੇ ਗੱਲ ਪਹੁੰਚੀ ਤੇ ਉਹਨੇ ਵੀ ਆਪਣਾ ਪੱਤਰ ਜਿਹੜਾ ਹੈ ਲਿਖਤੀ ਤੌਰ ਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਦੇ ਦਿੱਤਾ। ਪੱਤਰ ਤਾਂ ਉਹਨਾਂ ਨੇ ਦਿੱਤਾ ਮਤਲਬ ਕਿ ਗੁਪਤ ਤੌਰ ਤੇ, ਲੇਕਿਨ ਉਹ ਪੱਤਰ ਵੀ ਜ਼ਾਹਰ ਹੋ ਗਿਆ ਔਰ ਉਹਨੇ ਵੀ ਇਹ ਗੱਲ ਕਹਿਤੀ ਕਿ ਜਿਹੜੇ ਗੁਨਾਹ ਸਾਡੀ ਸਰਕਾਰ ਵਿੱਚ ਜਾਣੇ ਅਣਜਾਣੇ ਵਿੱਚ ਹੋਏ ਨੇ, ਤਾਂ ਜੋ ਵੀ ਅਕਾਲ ਤਖਤ ਜਿਹੜੀ ਅਕਾਲ ਤਖਤ ਸਾਹਿਬ ਸਜ਼ਾ ਦੇਗਾ ਅਸੀਂ ਪ੍ਰਵਾਨ ਕਰਾਂਗੇ, ਸਾਡੇ ਤੋਂ ਗਲਤੀਆਂ ਹੋਈਆਂ। ਹੁਣ ਸਵਾਲ ਇਹ ਹੈ ਕਿ ਇਹ ਗਲਤੀਆਂ ਹੋਈਆਂ ਨੇ ਕਿ ਗੁਨਾਹ ਹੋਏ ਨੇ, ਤੇ ਗੁਨਾਹ ਵੀ ਕਿਹੜੇ ਨੇ? ਬੱਜਰ ਗੁਨਾਹ, ਏਡੇ ਵੱਡੇ ਗੁਨਾਹ ਇਹਨਾਂ ਨੇ ਕੀਤੇ ਨੇ, ਉਹ ਤਾਂ ਹੁਣ ਇਹ ਮੰਨ ਹੀ ਰਹੇ ਨੇ। ਜਿਸ ਤਰ੍ਹਾਂ ਕਿ ਸਰਸੇ ਸਾਧ ਵਾਲੇ ਕੇਸ ਦੇ ਵਿੱਚ ਤੁਸੀਂ ਤੁਹਾਨੂੰ ਸਭ ਨੂੰ ਪਤਾ ਹੈ ਕਿ ਕਿਸ ਤਰੀਕੇ ਦੇ ਨਾਲ ਉਹਨੂੰ ਜਿਹੜਾ ਸੀ ਉਹਦੇ ਜਾ ਕੇ ਤੇ ਵੋਟਾਂ ਵਾਸਤੇ ਉਹਦੇ ਪੈਰਾਂ 'ਚ ਬੈਠਦੇ ਰਹੇ। ਫਿਰ ਉਹਨੇ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਵਾਂਗ ਰਚਿਆ, ਉਸ ਤੋਂ ਬਾਅਦ ਜੋ ਕੁਝ ਹੋਇਆ ਔਰ ਉਸ ਤੋਂ ਬਾਅਦ ਉਹਨੂੰ ਪੰਥ ਦੇ ਵਿੱਚ ਮਤਲਬ ਕਿ ਜਿਹੜਾ ਸੀ ਇੱਕ ਹੁਕਮਨਾਮਾ ਜਾਰੀ ਹੋਣਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਵੀ ਇਹਦੇ ਨਾਲ ਇਹਨਾਂ ਦੇ ਲੋਕਾਂ ਦੇ ਨਾਲ ਕਿਸੇ ਵੀ ਕਿਸਮ ਦੀ ਕੋਈ ਰੋਟੀ ਬੇਟੀ ਦੀ ਸਾਂਝ ਨਹੀਂ ਰੱਖਣੀ। ਉਸ ਤੋਂ ਬਾਅਦ ਫਿਰ ਉਹਨੂੰ ਮਾਫੀ ਦੇ ਦੇਣੀ ਔਰ ਉਹ ਮਾਫੀ ਵਾਲੇ ਵੀ ਜਿਹੜੇ ਇਸ਼ਤਿਹਾਰ ਨੇ ਉਹ ਸਾਰੇ ਦੇ ਸਾਰੇ ਮੇਰੇ ਕੋਲ ਨੇ, ਜਿੰਨੇ ਇਸ਼ਤਿਹਾਰ ਜਿਹੜੇ ਸੀ ਉਹ ਇਸ਼ਤਿਹਾਰ ਜਿਹੜੇ ਦਿੱਤੇ ਗਏ। ਫਿਰ ਉਸ ਤੋਂ ਬਾਅਦ ਜਿਹੜਾ ਸੀ ਕਿ ਉਹਨੂੰ ਫਿਰ ਪੰਥ ਵਿੱਚੋਂ ਫਿਰ ਫਿਰ ਛੇਕ ਦੇਣਾ, ਫਿਰ ਉਹਨੂੰ ਅੱਜ ਜਿਹੜਾ ਉਹਦੇ ਖਿਲਾਫ ਬੋਲ ਰਹੇ ਨੇ, ਬਹੁਤ ਕੁਝ ਬੋਲ ਰਿਹਾ। ਤੇ ਅੱਜ ਆ ਕੁਝ ਦਿਨਾਂ ਤੋਂ ਜਿਹੜਾ ਕਿ ਇੱਕ ਸਰਸੇ ਸਾਹਿਬ ਦਾ ਇੱਕ ਚੇਲਾ ਹੈ ਤੇ ਉਹ ਪੂਰਨ ਤੌਰ ਤੇ ਦੋਸ਼ੀ ਹੈ ਤੇ ਉਹਨੇ ਅਖਬਾਰ ਵੀ ਕੀਤਾ ਹੈ, ਪ੍ਰਦੀਪ ਕਲੇਰ ਜਿਹੜਾ ਨਾਟਕ ਚੱਲ ਰਿਹਾ, ਤੇ ਉਹਦੇ ਤੇ ਬੜੀ ਚਰਚਾ ਹੋ ਰਹੀ ਹੈ ਤੇ ਇੱਕ ਦੂਸਰੇ ਦੇ ਖਿਲਾਫ ਪ੍ਰੈਸ ਕਾਨਫਰੰਸਾਂ ਕਰਕੇ ਤੇ ਆਪਣੇ ਆਪ ਨੂੰ ਦੁੱਧ ਧੋਤੇ ਤੇ ਦੂਸਰੇ ਨੂੰ ਦੋਸ਼ੀ ਦੱਸ ਰਿਹਾ। ਲੇਕਿਨ ਅਸੀਂ ਅੱਜ ਦੀ ਪ੍ਰੈਸ ਕਾਨਫਰੰਸ 'ਚ ਤੁਹਾਡੇ ਰਾਹੀਂ ਸਮੁੱਚੇ ਸੰਸਾਰ ਵਿੱਚ ਬੈਠੇ ਗੁਰੂ ਨਾਨਕ ਨਾਮ ਲੇਵਾ ਸਿੱਖਾਂ ਨੂੰ ਦੱਸਣਾ ਚਾਹੁੰਦੇ ਹਾਂ ਔਰ ਖਾਸ ਕਰਕੇ ਅਸੀਂ ਇੱਕ ਪੱਤਰ ਜਿਹੜਾ ਹੈ ਇਹਦੇ ਸੰਬੰਧ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਦੇ ਕੇ ਆਏ ਹਾਂ। ਇਹਨੂੰ ਤੁਸੀਂ ਮੰਗ ਪੱਤਰ ਕਹਿ ਲਓ ਜਾਂ ਚੇਤਾਵਨੀ ਪੱਤਰ ਕਹਿ ਲਓ, ਇਹ ਵੀ ਅਸੀਂ ਦੋ ਤਰੀਕ ਨੂੰ ਅਸੀਂ ਦੇ ਰਹੇ ਹਾਂ। ਇਸ ਪੱਤਰ ਦੇ ਵਿੱਚ ਜੋ ਅਸੀਂ ਲਿਖਿਆ ਹੈ ਉਹ ਅਸੀਂ ਇਹਨਾਂ ਕਿਤਾਬਾਂ ਦੇ ਹਵਾਲੇ ਦਿੱਤੇ ਔਰ ਅਸੀਂ ਇਹ ਪੱਤਰ ਦੇ ਵਿੱਚ ਲਿਖਿਆ ਹੈ ਕਿ ਜਥੇਦਾਰ ਸਾਹਿਬ, ਅੱਜ ਇਹਨਾਂ ਤੁਹਾਡੇ ਕੋਲ ਆ ਕੇ ਦੋਵਾਂ ਧਿਰਾਂ ਨੇ, ਚਾਹੇ ਉਹ ਬਾਗੀ ਕਹਾਉਂਦੇ ਨੇ ਤੇ ਚਾਹੇ ਆਪਣੇ ਆਪ ਨੂੰ ਅਕਾਲੀ ਕਹਾਉਂਦੇ ਨੇ, ਉਹਨਾਂ ਨੇ ਆਪਣੇ ਆਪਣੇ ਗੁਨਾਹ ਕਬੂਲ ਕਰ ਲਏ ਆ ਤੇ ਫੈਸਲਾ ਹੁਣ ਤੁਹਾਡੇ ਹੱਥ ਵਿੱਚ ਹੈ। ਤੁਸੀਂ ਫੈਸਲਾ ਜਿਹੜਾ ਹੈ ਇਹ ਬੜਾ ਸੋਚ ਸਮਝ ਕੇ ਕਰਨਾ, ਕਿਤੇ ਉਹ ਨਾ ਹੋਵੇ ਕਿ ਜਿਸ ਤਰ੍ਹਾਂ ਪਹਿਲਾਂ ਹੁਣ ਤੱਕ ਇਹਨਾਂ ਨੂੰ ਜਿਹੜਾ ਸੀ ਉਹ ਗੁੰਗਲੋਂ ਤੋਂ ਮਿੱਟੀ ਝਾੜ ਕੇ ਤੇ ਛੱਡਿਆ ਜਾਂਦਾ ਸੀ, ਤੇ ਗੁੰਗਲੋਂ ਤੋਂ ਜੇ ਮਿੱਟੀ ਝਾੜੀ ਗਈ ਤੇ ਫਿਰ ਕੌਮ ਜਿਹੜੀ ਆ ਉਹ ਤੁਹਾਨੂੰ ਜਿਸ ਤਰ੍ਹਾਂ ਅੱਜ ਗਿਆਨੀ ਗੁਰਬਚਨ ਸਿੰਘ ਨੂੰ ਥੂ ਥੂ ਕਰਦੇ ਨੇ ਜਾਂ ਜੋਗਿੰਦਰ ਸਿੰਘ ਵੇਦਾਂਤੀ ਦੇ ਕਰਦੇ ਨੇ, ਤੇ ਇਦੋਂ ਤੁਹਾਡਾ ਹਾਲ ਜਿਹੜਾ ਇਦੋਂ ਮਾੜਾ ਹੋਵੇਗਾ। ਅਸੀਂ ਉਹਨਾਂ ਦੇ ਮੂੰਹ ਦੇ ਉੱਤੇ ਇਹ ਗੱਲ ਜਿਹੜੀ ਆ ਇਹ ਕਹਿ ਕੇ ਆਏ। ਔਰ ਅੱਜ ਅਸੀਂ ਇੱਥੇ ਪ੍ਰੈਸ ਕਾਨਫਰੰਸ ਕਰਨ ਦਾ ਵੀ ਇਹੀ ਹੈ ਕਿ ਇਹ ਸੰਸਾਰ ਤੱਕ ਗੱਲ ਜਾਣੀ ਚਾਹੀਦੀ ਹੈ ਕਿ ਇਹਨਾਂ ਲੋਕਾਂ ਨੇ ਜਿਹੜੇ ਗੁਨਾਹ ਇਹ ਤਾਂ ਮੰਨੇ ਨੇ, ਸਰਸੇ ਸਾਧ ਵਾਲਾ ਜਾਂ ਹੋਰ ਜਿਹੜੇ ਗੁਨਾਹ ਕੀਤੇ ਉਹ ਤੇ ਮੰਨੇ ਨੇ, ਲੇਕਿਨ ਇਹਨਾਂ ਨੇ ਬਹੁਤ ਵੱਡੇ ਗੁਨਾਹ ਕੀਤੇ ਨੇ ਜਿਹੜੇ ਬਖਸ਼ਣਯੋਗ ਨਹੀਂ। ਆਹ ਕਿਤਾਬ ਹੈ, ਇਸ ਕਿਤਾਬ ਦਾ ਨਾਂ ਹੈ ਸਿੱਖ ਇਤਿਹਾਸ। ਕਿਤਾਬਾਂ ਤਾਂ ਹੋਰ ਵੀ ਬਹੁਤ ਨੇ ਮੇਰੇ ਕੋਲੇ, ਲੇਕਿਨ ਮੈਂ ਤੁਹਾਨੂੰ ਇੱਕ ਕਿਤਾਬ ਦਾ ਰੱਖਾਂਗਾ ਕੋਈ ਸਮਾਂ ਜ਼ਿਆਦਾ ਨਾ ਲੱਗੇ। ਆਹ ਕਿਤਾਬ ਹੈ, ਇਸ ਕਿਤਾਬ ਦਾ ਨਾਂ ਹੈ ਸਿੱਖ ਇਤਿਹਾਸ ਔਰ ਇਹ ਕਿਤਾਬ ਜਿਹੜੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮਤਾ ਨੰਬਰ ਪੰਜ ਸੌ ਅਠਵੰਜਾ ਰਾਹੀਂ ਉੱਨੀ ਸੌ ਨੜਿਨਵੇਂ ਚ ਖਾਲਸੇ ਦੇ ਤਿੰਨ ਸੌ ਸਾਲਾ ਸਾਜਨਾ ਦਿਵਸ ਨੂੰ ਸਮਰਪਿਤ ਇਹ ਕਿਤਾਬ ਪਬਲਿਸ਼ ਕੀਤੀ ਗਈ ਹੈ। ਆ ਤੁਸੀਂ ਦੇਖ ਲਓ, ਕਿਤਾਬ ਦਾ ਨਾਮ ਸਿੱਖ ਇਤਿਹਾਸ ਤੇ ਪ੍ਰਕਾਸ਼ਕ ਹੈ ਜਿਹੜੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ। ਔਰ ਉੱਨੀ ਸੌ ਨੜਿਨਵੇਂ ਚ ਜਦੋਂ ਬੀਬੀ ਜਗੀਰ ਕੌਰ ਪ੍ਰਧਾਨ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਇਹ ਉਸ ਟਾਈਮ ਤੇ ਕਿਤਾਬ ਇਹ ਪਬਲਿਸ਼ ਹੋਈ ਹੈ। ਇਸ ਕਿਤਾਬ 'ਚ ਜੋ ਲਿਖਿਆ ਹੈ ਉਹ ਮੈਨੂੰ ਬੋਲਦਿਆਂ ਬਹੁਤ ਸ਼ਰਮ ਆਉਂਦੀ ਹੈ ਕਿ ਕੀ ਕੁਝ ਲਿਖਿਆ, ਲੇਕਿਨ ਜੇ ਤੁਹਾਨੂੰ ਦੱਸਿਆ ਨਾ ਜਾਵੇਗਾ ਤੇ ਪਤਾ ਕੀ ਲੱਗੇਗਾ ਵੀ ਇਹ ਕਿਤਾਬ 'ਚ ਲਿਖਿਆ ਕੀ ਹੈ। ਜਿਸ ਤਰ੍ਹਾਂ ਕਿ ਗੁਰੂ ਨਾਨਕ ਪਾਤਸ਼ਾਹ ਬਾਰੇ ਲਿਖਿਆ ਕਿ ਨਾਨਕ ਕਾ ਗੁਰੂ ਇੱਕ ਮੁਸਲਮਾਨ ਥਾ, ਨਾਨਕ ਮੁਗਲੋਂ ਕੋ ਭਾਰਤ ਮੇਂ ਲਾਇਆ, ਨਾਨਕ ਮਰ ਗਿਆ, ਅੰਗਦ ਆ ਗਿਆ, ਅਰਜਨ ਨੇ ਆਤਮ ਹੱਤਿਆ ਕਰੀ ਥੀ। अर्जन के मरने के बाद हरगोबिंद का दिमागी संतुलन खो गया था। हरगोबिंद बहुत डरपोक आदमी था, सोते समय मौत के भय से साठ बंदूकधारी पहरे पर खड़े रखता था। ਅੱਗੇ ਆ ਹਰ ਰਾਏ ਪਾਤਸ਼ਾਹ ਬਾਰੇ ਲਿਖਿਆ ਹੈ ਕਿ ਹਰ ਰਾਏ ਕੇ ਦੋ ਪੁੱਤਰ ਥੇ। ਆ ਤੁਸੀਂ ਫੋਟੋਆਂ ਜਿਹੜੀਆਂ ਨੇ ਜੋ ਮੈਂ ਬੋਲ ਰਿਹਾ ਹਾਂ, ਇਹ ਤੁਸੀਂ ਆ ਇਹਨਾਂ ਪੇਜਾਂ ਦੀਆਂ ਫੋਟੋਆਂ ਲੈ ਸਕਦੇ ਹੋ। हर राय के दो पुत्र थे। जब हर राय मरा, ये किताब की शब्दावली है, उस वक्त बड़े बेटे राम राय की उम्र पंद्रह वर्ष और छोटे हरकृष्ण की उम्र छह वर्ष की थी, लेकिन बड़े बेटे को गद्दी नहीं दी गई क्योंकि वो नौकरानी के पेटों था। ये इस किताब से लिखा है। श्री गुरु तेग बहादुर पातशाह बारे लिखा है कि तेग बहादुर हांसी के पास जंगलों में लुक छुप के रहते थे, चोरों, डकैतों और सरकार के बागियों को पनाह देते थे। जब सरकार को पता चला पकड़ के ले गए और कत्ल कर दिया।
ਗੋਬਿੰਦ ਨੇ ਪੁੱਤਰੋਂ ਕੇ ਵਿਯੋਗ ਮੇਂ ਆਤਮ ਹੱਤਿਆ ਕਰੀ ਥੀ। ਗੋਬਿੰਦ ਨੇ ਪੁੱਤਰੋਂ ਕੇ ਵਿਯੋਗ ਮੇਂ ਆਤਮ ਹੱਤਿਆ ਕਰੀ ਥੀ, ਇਹ ਇਸ ਕਿਤਾਬ 'ਚ ਹੈ। ਅਸੀਂ ਇਹ ਕਿਤਾਬ ਹੁਣ ਕਿਸ ਤਰ੍ਹਾਂ ਛਪੀ, ਇਸ ਕਿਤਾਬ ਦੇ ਬਾਰੇ ਮੈਂ ਦੋ ਮਿੰਟ ਜ਼ਰੂਰ ਤੁਹਾਡੇ ਲਵਾਂਗਾ, ਕਿਉਂਕਿ ਇਹ ਕਿਤਾਬ ਉੱਨੀ ਸੌ ਨੜਿਨਵੇਂ ਛਪਦੀ ਹੈ, ਮੇਰੇ ਕੋਲ ਦੋ ਹਜ਼ਾਰ ਸੱਤ ਚ ਆਉਂਦੀ ਹੈ ਤੇ ਅਸੀਂ ਫਿਰ ਆਪਣੀ ਸੰਸਥਾ ਵੱਲੋਂ ਜਿਹੜਾ ਹੈ ਉਹ ਕੇਸ ਕਰਦੇ ਹਾਂ ਗੁਰਦੁਆਰਾ ਜੁਡੀਸ਼ੀਅਲ ਕੋਰਟ। ਗੁਰਦੁਆਰਾ ਜੁਡੀਸ਼ੀਅਲ ਕੋਰਟ 'ਚ ਜਦੋਂ ਅਸੀਂ ਕੇਸ ਕਰਦੇ ਹਾਂ ਤੇ ਉੱਥੇ ਜਦੋਂ ਕ੍ਰਾਸ ਚੱਲਿਆ, ਕ੍ਰਾਸ ਆਇਆ ਦੋ ਹਜ਼ਾਰ ਦਸ ਦੇ ਵਿੱਚ ਕ੍ਰਾਸ ਹੋਈ, ਤੇ ਸ਼੍ਰੋਮਣੀ ਕਮੇਟੀ ਦੇ ਤਿੰਨ ਵਕੀਲ ਨੇ ਜਿਹੜੇ ਮੇਰੇ ਤੇ ਸਵਾਲ ਕਰਦੇ ਆ। ਇੱਕ ਵਕੀਲ ਕਹਿੰਦਾ ਜੀ ਅਸੀਂ ਇਹ ਕਿਤਾਬ ਤਾਂ ਵਾਪਸ ਲੈ ਲਈ ਹੈ। ਮੈਂ ਕਿਹਾ ਜੀ ਤੁਸੀਂ ਪਬਲਿਸ਼ ਕਿੰਨੀਆਂ ਕਰਾਈਆਂ, ਵਾਪਸ ਕਿੰਨੀਆਂ ਲਈਆਂ ਤੇ ਜਿਹੜੀਆਂ ਵਾਪਸ ਲਈਆਂ ਉਹ ਕਿੱਥੇ ਪਈਆਂ? ਉਹਦੇ ਕੋਲ ਕੋਈ ਜਵਾਬ ਨਹੀਂ, ਕਿਉਂਕਿ ਮਤਾ ਪਾਇਆ ਤਿੰਨ ਸੌ ਕਿਤਾਬਾਂ ਦਾ, ਤਿੰਨ ਸੌ ਕਿਤਾਬਾਂ ਮਤਾ ਪਾ ਕੇ ਛਪਾਈਆਂ ਤੇ ਇਹਨਾਂ ਕੋਲ ਜਦੋਂ ਮੈਂ ਆ ਕੇ ਲਈ ਤੇ ਕੇਵਲ ਪੰਜ ਕਿਤਾਬਾਂ, ਦੋ ਸੌ ਪਚਾਨਵੇਂ ਕਿਤਾਬਾਂ ਇਹ ਕਿਤਾਬ ਦੀਆਂ ਕਾਪੀਆਂ ਜਿਹੜੀਆਂ ਨੇ ਇਹ ਬਾਹਰ ਨੇ, ਅੱਜ ਤੱਕ ਵੀ ਇਹਨਾਂ ਕੋਲ ਨਹੀਂ ਆਈਆਂ। ਸੋ ਚੱਲਦਿਆਂ ਚੱਲਦਿਆਂ ਤਿੰਨ ਘੰਟੇ ਦੇ ਕਰੀਬ ਵਕੀਲਾਂ ਨੇ ਮੇਰੇ ਤੇ ਜਿਹੜਾ ਸੀ ਉਹ ਸਵਾਲ ਕੀਤੇ, ਜਵਾਬ ਹੁੰਦੇ ਰਹੇ। ਇੱਕ ਵਕੀਲ ਲਾਸਟ ਵਿੱਚ ਕਹਿੰਦਾ, ਜਿਹੜਾ ਲਾਸਟ ਵਿੱਚ ਉਹਨਾਂ ਸਵਾਲ ਕੀਤਾ ਮੁੜ ਕੇ ਕੋਈ ਸਵਾਲ ਨਹੀਂ ਕਰ ਸਕੇ, ਕਹਿਣ ਲੱਗਾ ਜੀ ਇਹ ਕਿਤਾਬ ਛਪਾਉਣ ਦਾ ਸ਼੍ਰੋਮਣੀ ਕਮੇਟੀ ਨੂੰ ਕੀ ਫਾਇਦਾ? ਗੱਲ ਬੜੀ ਲੰਬੀ ਚੌੜੀ ਹੈ, ਲੇਕਿਨ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਇਹਦਾ ਮਤਲਬ ਵੀ ਤੁਸੀਂ ਕਿਤਾਬ ਨਹੀਂ ਛਪਾਈ। ਉਹ ਚੁੱਪ ਕਰਕੇ, ਮੈਂ ਕਿਹਾ ਵੀ ਬੋਲ ਕੇ ਦੱਸੋ ਕਿਤਾਬ ਛਪਾਈ ਕਿ ਨਹੀਂ ਛਪਾਈ? ਸਰੂਪ ਚੋਰੀ ਹੋਈ ਤਾਂ ਇਹਨਾਂ ਨੇ ਕੁਝ ਬੰਦਿਆਂ ਦੇ ਲਾਤਾ ਵੀ ਆਹ ਫਲਾਣਾ ਬੰਦਾ ਦੋਸ਼ੀ ਆ, ਫਲਾਣਾ ਦੋਸ਼ੀ ਹੈ। ਲੇਕਿਨ ਆਹ ਜਿਹੜੀ ਤੁਸੀਂ ਵੇਖੋ ਵੀ ਆਹ ਜਿਹੜੀ ਕਿਤਾਬ ਹੈ, ਜਿਹੜੀ ਤੁਸੀਂ ਕਿਹਾ ਕਿ ਕਿਤਾਬ, ਆਹ ਕਿਤਾਬ ਜਿਹੜੀ ਗੁਰਬਿਲਾਸ ਪਾਤਸ਼ਾਹੀ ਛੇਵੀਂ ਹੈ, ਇਹਦੇ ਵਿੱਚ ਵੀ ਇਤਿਹਾਸ ਨੂੰ ਬਹੁਤ ਜ਼ਿਆਦਾ ਤੋੜ ਮਰੋੜ ਕੇ ਲਿਖਿਆ ਗਿਆ। ਇਹ ਕਿਤਾਬ ਜਦੋਂ ਉੱਨੀ ਸੌ ਅਠਾਨਵੇਂ ਚ ਪਬਲਿਸ਼ ਹੁੰਦੀ ਹੈ, ਪਬਲਿਸ਼ ਕਰਤੀਆਂ ਪੱਚੀ ਸੌ ਕਾਪੀਆਂ ਪਹਿਲੀ ਕਿਤਾਬ ਦੀਆਂ। ਲੇਕਿਨ ਉਸ ਤੋਂ ਬਾਅਦ ਜਦੋਂ ਕਿਤਾਬ ਮਾਰਕੀਟ 'ਚ ਆਈ, ਇਹ ਬਾਹਰ ਆਈ ਛਪ ਕੇ, ਤੇ ਇਹਨਾਂ ਨੇ ਲੋਕਾਂ ਨੇ ਇਤਰਾਜ਼ ਕੀਤਾ ਵੀ ਤੁਸੀਂ ਇਹ ਕੀ ਕੀਤਾ। ਫਿਰ ਇਹਨਾਂ ਨੇ ਕਿਤਾਬ ਵਾਪਸ ਲਈ ਹੈ ਤੇ ਮਤਾ ਪਾਇਆ ਸ਼੍ਰੋਮਣੀ ਕਮੇਟੀ ਨੇ ਕਿ ਆਇੰਦਾ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਈ ਵੀ ਕਿਤਾਬ ਪਬਲਿਸ਼ ਕਰੇਗੀ ਤੇ ਇਹਦੇ ਜਿਹੜਾ ਖਰੜਾ ਹੋਏਗਾ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਵਿਦਵਾਨ ਨੇ, ਬੜੇ ਬੜੇ ਸਕਾਲਰ ਨੇ, ਜਿਹੜੇ ਲੱਖ ਲੱਖ ਡੇਢ ਲੱਖ ਰੁਪਈਆ ਤਨਖਾਹ ਲੈਂਦੇ ਨੇ, ਉਹ ਪੜ੍ਹਨਗੇ ਤੇ ਫਿਰ ਕਿਤਾਬ ਪਬਲਿਸ਼ ਹੋਏਗੀ। ਲੇਕਿਨ ਆਹ ਉੱਨੀ ਸੌ ਅਠਾਨਵੇਂ ਦੀ ਆ ਤੇ ਆਹ ਉੱਨੀ ਸੌ ਨੜਿਨਵੇਂ ਦੀ ਆ, ਜਿੱਥੇ ਅੱਜ ਤੱਕ ਇਹਨਾਂ ਨੇ ਉਹ ਜਿਹੜਾ ਦੋਸ਼ੀ ਆ ਉਹਨੂੰ ਸਾਹਮਣੇ ਨਹੀਂ ਲਿਆਂਦਾ। ਸਾਡੇ ਨਾਲ ਵਾਅਦੇ ਕਰ ਚੁੱਕੇ ਆ। ਮੈਂ ਟੀਵੀ ਤੇ ਬੋਲ, ਚੈਨਲਾਂ ਤੇ ਬੋਲ ਰਿਹਾ ਔਰ ਇਹ ਪਹਿਲੀ ਵਾਰ ਨਹੀਂ ਬੋਲਿਆ, ਇਹਦੋਂ ਪਿੱਛੇ ਹੁਣ ਤੱਕ ਕਿਵੇਂ ਕਿੰਨਾ ਚਿਰ ਕੋਰਟ ਚ ਪਾਉਂਦਾ। ਤੁਸੀਂ ਦੇਖ ਸਕਦੇ ਹੋ ਕਿ ਸੋਲਾਂ ਮਾਰਚ ਇੱਕ ਚੈਨਲ ਇਸ ਕਿਤਾਬ ਨੇ ਚੈਨਲ ਬੰਦ ਕਰਾਤਾ, day and night T V channel, ਤੇ ਸੋਲਾਂ ਮਾਰਚ ਦੋ ਹਜ਼ਾਰ ਤੇਰਾਂ ਨੂੰ ਉਹਨਾਂ ਦੇ ਸਟੂਡੀਓ ਵਿੱਚ ਇਹਦੀ ਸਟੋਰੀ ਚੱਲੀ ਸੀ। ਉਸ ਤੋਂ ਬਾਅਦ ਉਹ ਚੈਨਲ ਤਾਂ ਬੰਦ ਹੋ ਗਿਆ, ਲੇਕਿਨ ਕਿਤਾਬਾਂ ਕਿਹਨਾਂ ਨੇ, ਇਹ ਮਤਾ ਕਿਹਨੇ ਪਾਇਆ, ਉਹ ਬੰਦਾ ਅੱਜ ਤੱਕ ਜਿਹੜਾ ਸਾਹਮਣੇ ਨਹੀਂ।
ਚੈਨਲ ਬੰਦ ਹੋ ਗਿਆ, ਕਿਤਾਬ ਚੈਨਲ ਬੰਦ, ਕਿਤਾਬ ਚੱਲ ਰਹੀ।
ਹਾਂਜੀ, ਬਿਲਕੁਲ ਕਿਤਾਬ ਦੇ ਕਰਕੇ, ਕਿਉਂਕਿ ਉਹਨੇ ਸਟੋਰੀ ਦਿੱਤੀ ਨਾ ਇਸ ਕਿਤਾਬ ਦੀ। ਸੋਲਾਂ ਮਾਰਚ ਦੋ ਹਜ਼ਾਰ ਤੇਰਾਂ ਨੂੰ day and night T V channel ਤੇ ਲਾਈਵ ਪ੍ਰੋਗਰਾਮ ਚੱਲਿਆ। ਜੋ ਮੈਂ ਅੱਜ ਕਿਹਾ, ਇਹ ਵੀ ਉਦੋਂ ਵੀ ਇਸੇ ਤਰ੍ਹਾਂ ਕਿਹਾ ਸੀ। ਅੱਜ ਤੱਕ ਮੇਰੀ ਇਹ ਗੱਲ ਨੂੰ ਚੈਲੰਜ ਨਹੀਂ ਕਰ ਸਕੇ ਵੀ ਸਰਸਾ ਜੀ, ਤੁਸੀਂ ਆਹ ਜਿਹੜੇ ਸਾਡੇ ਤੇ ਤੁਸੀਂ ਕਹਿ ਰਹੇ ਜੇ ਵੀ ਇਹ ਕਿਤਾਬ ਸਰਦਾਰ ਬਾਦਲ ਕੋਲੇ ਆਈ ਤੇ ਬਾਦਲ ਨੇ ਸ਼੍ਰੋਮਣੀ ਕਮੇਟੀ ਰਾਹੀਂ ਛਪਾਈ, ਵੀ ਇਹ ਕਿੰਨੇ ਤੇਰੇ ਕੋਲ ਸਬੂਤ ਨੇ? ਪਰ ਅੱਜ ਤੱਕ, ਕਿਉਂਕਿ ਹੈ ਸੱਚ, ਇਸ ਗੱਲ ਨੂੰ ਅੱਜ ਤੱਕ ਇਹ ਜਿਹੜਾ ਕਿਤੇ ਇਤਰਾਜ਼ ਨਹੀਂ ਕਰ ਸਕੇ, ਕਿਸੇ ਨੇ ਮੇਰੇ ਤੇ ਸਵਾਲ ਨਹੀਂ ਉਠਾਇਆ।
ਸਿਰਸਾ ਸਾਹਿਬ।